ਕੁਝ ਚੀਜ਼ਾਂ ਸੰਭਾਲਣ ਵਾਲੀਆਂ ਹੁੰਦੀਆਂ ਨੇ, ਕੁਝ ਚੀਜ਼ਾਂ ਵੰਡਣ ਵਾਲੀਆਂ ਹੁੰਦੀਆਂ ਨੇ। ਜਿਵੇਂ ਦੁੱਖ ਹੈ, ਦੁੱਖ ਨੂੰ ਸੰਭਾਲ ਲਓ, ਉਹਨੂੰ ਅੱਗੇ ਨਾ ਜਾਣ ਦਿਓ। ਸੁੱਖ ਹੈ, ਉਸ ਨੂੰ ਵੰਡੋ। ਕਿਉਂ ਵੰਡਣਾ ਹੈ? ਕਿਉਂਕਿ ਸੁੱਖ ਮੰਗਿਆਂ ਨਹੀਂ ਮਿਲਦਾ, ਸੁੱਖ ਵੰਡਿਆਂ ਮਿਲਦਾ। ਜਿੰਨਾ ਵੰਡੋਗੇ ਓਨਾ ਸੁੱਖ ਮਿਲੇਗਾ। ਇਸੇ ਤਰ੍ਹਾਂ ਦੁੱਖ ਵੀ ਹੈ, ਦੁੱਖ ਕੋਈ ਮੰਗਦਾ ਹੀ ਨਹੀਂ। ਦੁੱਖ ਕੋਈ ਮੰਗਦਾ ਦੱਸੋ? ਫਿਰ ਵੀ ਮਿਲਦਾ। ਕਿਉਂ ਮਿਲਦਾ? ਕਿਉਂਕਿ ਦੁੱਖ ਵੰਡਿਆ ਹੈ। ਜਿਹੜੀ ਚੀਜ਼ ਤੁਸੀਂ ਵੰਡੀ ਹੈ ਉਹ ਤੁਸੀਂ ਸਮਝ ਲਓ ਮੰਗੀ ਹੈ, ਤਾਂ ਹੀ ਵੰਡੀ ਹੈ। ਜਿਹੜੀ ਚੀਜ਼ ਤੁਹਾਡੇ ਤੋਂ ਅੱਗੇ ਚਲੀ ਗਈ, ਉਹਨੇ ਘੁੰਮ ਫਿਰ ਕੇ ਤੁਹਾਡੇ ਤੱਕ ਫਿਰ ਵਾਪਸ ਆ ਜਾਣਾ ਹੈ। ਦੁੱਖ ਅੱਗੇ ਨਾ ਜਾਣ ਦਿਓ, ਸੁੱਖ ਨੂੰ ਅੱਗੇ ਭੇਜੋ। ਦਿੱਤਾ ਲਈਏ ਆਪਣਾ, ਅਣ ਦਿੱਤਾ ਕਛ ਹੱਥ ਨਾ ਆਵੇ, ਭਾਈ ਗੁਰਦਾਸ ਜੀ। ਜੋ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਮਹਾਰਾਜ ਪਵਿੱਤਰ ਬਾਣੀ ਚ ਕਹਿੰਦਾ।